ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਸੱਦਾ ਸਿੰਘ ਵਾਲਾ ਪਿੰਡ ਜਦੋਂ ਆਪਾਂ ਡਗਰੂ ਫਾਟਕਾਂ ਤੋਂ ਉਤਰਦੇ ਆ ਮਿੱਤਰੋ, ਦੌਲਤਪੁਰੇ ਵਾਲੀ ਸਾਈਡ ਨੂੰ ਆਉਣੇ ਤਾਂ ਉੱਥੋਂ ਸਿੱਧਾ ਸੜਕ ਸੱਦਾ ਸਿੰਘ ਵਾਲੇ ਪਿੰਡ ਵਿੱਚ ਵੜਦੀ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਵੀਰ ਦਾ ਕੰਮ ਵਪਾਰ ਦਾ ਵਾ ਬਾਈ। ਜਾਨਵਰ ਦੋ ਆ, ਇੱਕ ਤਾਂ ਤੁਹਾਨੂੰ ਪਹਿਲਣ ਪਲੂਣ ਵੱਛੀ ਇੰਨੇ ਕੁ ਭਾਅ ਦੇ ਵਿੱਚ ਲੈ ਦੇਣੀ ਆ ਕਿ ਯਾਰ ਤੁਸੀਂ ਭਾਵੇਂ ਸੌ ਪਿੰਡ ਘੁੰਮ ਲਿਓ, ਇਹੋ ਜਿਹਾ ਭਾਅ ਤੇ ਇੰਨੇ ਲੇਵੇ ਵਾਲੀ ਵੱਛੀ ਨਹੀਂ ਮਿਲਣੀ, ਗੱਲ ਖਤਮ। ਇੱਕ ਤੋਕੜ ਗਾਂ ਲੈ ਦੇਣੀ ਆ, ਤਿੰਨ ਦੋ ਜਾਨਵਰ ਹੋਣਗੇ। ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਆਪਣੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ, ਵਧੀਆ ਬਾਈ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਬਾਈ। ਅੱਛਾ, ਦੋ ਜਾਨਵਰ ਅੱਜ ਹਨਾ, ਤੇ ਕਾਲੀ ਵੈੜ ਦੀ ਕੀ ਡਿਟੇਲ ਆ ਵੱਡੇ ਬਾਈ?
ਹਾਂਜੀ ਬਾਈ। ਕਾਲੀ ਬੈੜ ਬਾਈ ਪਹਿਲਾ ਸੂਆ ਸੂਈ ਵੀ ਆ।
ਪਲੂਣੀ ਹੈ, ਠੀਕ ਆ।
ਹਾਂਜੀ, ਕੱਲ ਬਾਈ ਹੱਥ ਨੇ ਚਾਰ ਕੁ ਵਜੇ ਦੀ ਸੂਈ ਆ, ਦੋ ਚਵਾਈਆਂ ਹੋਈਆਂ ਬਾਈ।
ਕੱਲ ਚਾਰ ਕੁ ਵਜੇ ਸੂਈ ਆ, ਠੀਕ ਆ ਵੀਰੇ। ਤੇ ਕਿਵੇਂ ਆ ਬੋਲਾ ਬੋਲਾ ਇਸ ਟਾਈਮ ਕੱਢਿਆ?
ਬੋਲਾ ਯਾਰ ਕਹਿਣ ਨੂੰ ਤਾਂ ਪੰਦਰਾਂ ਕਿਲੋ ਗੋਲਾ ਹਨਾ, ਦਸ ਕਿਲੋ ਬੋਲਾ ਹੋਊਗਾ ਜਿਹੜਾ ਬੱਚੇ ਨੂੰ ਚੰਗਾ ਕੇ ਕੁਛ ਬੜੇ ਆਰਾਮ ਨਾਲ ਯਾਰ, ਜਿਹੜੇ ਹਿਸਾਬ ਨਾਲ ਤਿਆਰੀ ਹੈ ਬੈੜ ਦੀ, ਦੁੱਧ ਤਾਂ ਚਾਹੀਦਾ ਵੀਹ ਕਿਲੋ, ਪਰ ਸਤਾਰਾਂ ਅਠਾਰਾਂ ਕਹਿੰਦੇ ਆਪਾਂ ਯਾਰ।
ਹਾਂ, ਦੁੱਧ ਤਾਂ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਬਈ ਬੱਚੀ। ਹਾਂ ਹੂੰ ਦਾ ਬੱਚਾ ਮਗਰ ਵੀਰੇ, ਠੀਕ ਆ।
ਬੱਚਾ ਬਾਈ।
ਸੀਲ ਆ ਉਂਝ ਵੱਡੇ ਬਾਈ?
ਹਾਂ ਹਾਂ ਬਾਈ, ਬਾਈ ਚਵਾਈ ਚੁਈ ਬਹੁਤ ਚੰਗੀ ਆ ਬਾਈ।
ਠੀਕ ਆ ਵੱਡੇ ਬਾਈ, ਠੀਕ ਆ ਵੀਰੇ। ਪਲੂਣ ਹੈ, ਥਣ ਤੁਹਾਨੂੰ ਓਕੇ ਆ ਜਾਵਾਂ ਵੀਰੇ?
ਹਾਂ ਹਾਂ ਬਾਈ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਵੀ ਮਿੱਤਰੋ, ਪਹਿਲਣ ਵੱਛੀ ਆ, ਥੱਲੋਂ ਵੇਖ ਲਓ ਕਿੰਨੀ ਖਰੀ ਖੁਰੀ ਐਨ ਓਕੇ ਦੀ ਰਿਪੋਰਟ ਜਮਾਂ ਹਰ ਪੱਖੇ ਤੋਂ ਬਈ ਨਾ। ਲੇਵੇ ਭਾਂਡੇ ਵੱਲੋਂ ਜ਼ਬਰਦਸਤ ਆ ਜਿੰਨੀ ਹੈਗੀ ਆ ਬਾਈ। ਭਲਾ ਭੁਲਾਂ ਦੇ ਵਿੱਚ ਥੋੜੀ ਬਹੁਤੀ ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਹੈ, ਕਿਉਂਕਿ ਬਾਈ ਜਿਹੜਾ ਪਸ਼ੂ ਸੋਇਆ ਸਵਾਇਆ ਉਹਦੇ ਬਾਰੇ ਜਾਣਨਾ ਜਾਂ ਗੱਭਣਾਂ ਬਾਰੇ ਜਾਣਨਾ, ਉਹ ਕਿਉਂਕਿ ਤੁਸੀਂ ਖਰੀਦਣੀ ਆ, ਤੁਸੀਂ ਤਸੱਲੀ ਕਰਨਾ ਫਰਜ਼ ਆ। ਵੇਚਣ ਵਾਲੇ ਨੇ ਵੀ ਆਪਦੀ ਬਾਈ ਤਸੱਲੀ ਕਰਕੇ ਵੇਚਣੀ ਲਾਈ ਹੁੰਦੀ ਹੈ ਚੀਜ਼। ਹੱਥ ਹੁੱਥ ਮਾਰਦੇ ਵੀਰੇ। ਹਾਂ, ਆ ਵੇਖ ਲਓ ਬਈ, ਠੰਡੀ ਸੀ, ਲੇਵੇ ਭਾਂਡੇ ਵਾਲੀ ਆ। ਲੈ ਬਾਈ, ਹੁਣ ਆਪਾਂ ਭਾਅ ਲੋ ਕਰੀਏ ਗੱਲਬਾਤ, ਜਿਹੜਾ ਤੇਰੀ ਦੋ ਕੁ ਹਜ਼ਾਰ ਰੋਟੀ ਬਣ ਜਦੋਂ ਜਾਂਦੀ ਹੋਵੇ।
ਯਾਰ ਉਵੇਂ ਤਾਂ ਆਪਣਾ ਇਹਦਾ ਪੈਂਹਠ ਸੱਤਰ ਕਰ ਲਾ, ਸੱਠ ਚੋਂ ਮਾਨਤਨ ਕਰ ਦਿਆਂਗੇ, ਕਰ ਦਿਆਂਗੇ।
ਹਾਂ, ਪੱਕੀ ਗੱਲ ਆ? ਕਿੰਨਾ ਕੁ ਕਰ ਦੇਗਾ ਮਾਂ?
ਤੂੰ ਆਪ ਹੀ ਦੱਸ ਦੇ ਯਾਰ, ਹਜ਼ਾਰ ਛੱਡ ਦੇ, ਚੱਲ ਦੋ ਛੱਡ।
ਬਸ ਤੂੰ ਹੀ ਕਹਿ ਦੇ। ਦੋ ਛੱਡ ਦੇ। ਬਸ ਠੀਕ ਆ ਯਾਰ। ਬੱਚਾ ਇਹਦੇ ਮਗਰ ਆ ਗਿਆ ਹਨਾ, ਠੀਕ ਆ ਬਈ।
ਹਾਂ ਬਾਈ,
ਅੱਛਾ, ਇਹਨੂੰ ਸੂਈ ਕੱਲ ਸੂਈ ਹੈ ਵੀਰੇ, ਜੇਰ ਜੂਰ ਦੀ ਵੀਡੀਓ ਹੈਗੀ?
ਕੱਲ ਦੋ ਚਵਾਈਆਂ ਹੋਈਆਂ ਬਾਈ। ਹਾਂ, ਜੇਰ ਦੀ ਸਾਰੇ ਕਹਦੇ ਆਪਣੇ ਕੋਲ ਵੀਡੀਓ ਆ ਬਾਈ।
ਬਸ ਠੀਕ, ਉਹ ਅਗਲੇ ਨੂੰ ਵਿਖਾ ਕੇ ਦੇਈ।
ਬਾਈ ਜਮਾ ਆਪਣੇ ਘਰੇ ਸੂਈ ਦੀ ਤਸੱਲੀ ਹੋਊਗੀ ਇਹ ਗੱਲ ਦੀ ਜੇਰ ਪੱਕ ਦੀ।
ਬਸ ਠੀਕ ਆ ਵੱਡੇ, ਓਕੇ ਬਈ। ਲੈ ਵੀ ਮਿੱਤਰੋ, ਇਹੋ ਜੀ ਵੱਛੀ ਲਓ, ਕਿੱਥੇ ਘਾਟਾ ਪਾ ਜੂਗੀ। ਦੁੱਧ ਚੋ ਕੇ ਵੀ ਤੋਕੜ ਗੱਭਣ ਹੋ ਕੇ ਵੀ ਜਿੰਨੇ ਦੀ ਮਰਜ਼ੀ ਵੇਚ ਲਿਓ। ਇਹਦੇ ਤੇ ਆ ਜਾ ਬਈ ਡੱਬੀ ਤੋਕੜਾ ਵੀਰੇ, ਥਣੋਂ ਤਿਲ ਆ।
ਇਹ ਤੋਕੜ ਆ ਬਾਈ, ਇਹ ਇੱਕ ਥਾਂ ਤਿਲ ਆ ਬਾਈ, ਤੇ ਇਹਦੇ ਹੇਠਾਂ ਸੱਤ ਕਿਲੋ ਦੁੱਧ ਆ, ਤੇ ਟੀਕਾ ਅੱਜ ਭਰਾਉਣਾ ਬਾਈ ਸ਼ਾਮ ਨੂੰ ਇਹਦੇ।
ਹਾਂ ਠੀਕ ਆ ਵੀਰੇ, ਹੀਟ ਦੇ ਵਿੱਚ ਹੈ, ਠੀਕ ਆ ਵੀਰੇ।
ਹਾਂ ਬਾਈ,
ਚੋਣ ਚਾਣ ਨੂੰ ਠੰਡੀ ਹੈ ਵੀਰੇ?
ਬਹੁਤ ਚੰਗਾ, ਬਹੁਤ ਚੰਗਾ ਚਵਾਈ ਬਾਈ।
ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦਈਏ ਵੱਡੇ ਬਾਈ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਮਾਨਤਨ ਵਿੱਚੋਂ ਕਰਦੇ।
ਹਾਂ, ਕਰ ਦਿਆਂਗੇ ਬਾਈ।
ਠੀਕ ਹੈ ਬਈ। ਲੈ ਵੀ ਮਿੱਤਰੋ, ਇਹ ਤੇਰਾਂ ਹਜ਼ਾਰ ਰੁਪਈਏ ਦੀ। ਇੱਕ ਭਰਾ ਦਾ ਫੋਨ ਆਇਆ ਸੀ, ਕਹਿੰਦਾ ਵੀ ਮੈਂ ਹੜ੍ਹ ਪੀੜਤਾਂ ਨੂੰ ਦੇਣੀਆਂ ਗਾਈਆਂ, ਸੇਵਾ ਦੇ ਵਿੱਚ ਕਰਨੀਆਂ ਸੀ। ਕੱਲ੍ਹ ਮੈਨੂੰ ਫੋਨ ਆਇਆ ਸੀ ਬਾਈ, ਕਹਿੰਦਾ ਵੀ ਪੰਦਰਾਂ ਕੁ ਹਜ਼ਾਰ ਦੇ ਆਸੇ ਪਾਸੇ ਵਾਲੀਆਂ ਕਹਿੰਦਾ ਦੇ ਦਈਏ ਬਈ, ਜਿੰਨੀ ਕੁ ਮੈਂ ਸੇਵਾ ਕਰਨ ਵਾਲਾ ਹੋਇਆ ਉਨੀ ਕੁ ਕਰਨੀ ਹੈ। ਜੇ ਉਹ ਭਰਾ ਵੀਡੀਓ ਵੇਖਦਾ ਵਾ ਬਾਈ, ਤਾਂ ਫਿਰ ਉਹ ਆ ਗਾਂ ਆਪਦੀ ਸਿਲੈਕਟ ਕਰ ਲਵੇ, ਆ ਕੇ ਬਾਈ ਨਾਲ ਰਾਬਤਾ ਕਾਇਮ ਕਰ ਲਵੇ। ਬਾਈ ਜੇ ਉਹ ਆ ਗਿਆ ਤਾਂ ਉਹਨੂੰ ਦੇ ਦੀ ਜਾਇਜ਼, ਯਾਰ ਉਹਨੇ ਸੇਵਾ ਜੀ ਕਰਨੀ ਹੈ।
ਹੋਰ ਹਜ਼ਾਰ ਛੱਡ ਦਾਂਗੇ ਕੋਈ ਚੱਕਰ।
ਬਸ ਠੀਕ ਹੈ ਬਾਈ। ਲੈ ਵੀ ਮਿੱਤਰੋ, ਗਿਆਰਾਂ ਹਜ਼ਾਰ ਦੀ ਬਾਈ ਆਂਦਾ ਫਿਰ ਮੈਂ ਦੇ ਦੂੰਗਾ, ਵੀ ਮੈਂ ਨਫਾ ਨਹੀਂ ਲੈਂਦਾ, ਜਿੰਨੇ 'ਚ ਆਈ ਉਨੇ 'ਚ ਦੇ ਦੂੰ, ਜਿਹੜੇ ਭਰਾ ਨੇ ਸੇਵਾ ਕਰਨੀ ਹੈ ਬਾਈ। ਕਿਉਂਕਿ ਮੇਰੀ ਆਦਤ ਇਹ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੇ ਆਪਾਂ ਲੱਖ ਵਾਲੀ ਮੈਂਹ ਨਹੀਂ ਲੈ ਕੇ ਦੇ ਸਕਦੇ ਤਾਂ ਆਪਾਂ ਰਲ ਮਿਲ ਕੇ ਹੰਬਲਾ ਮਾਰੀਏ ਕਿ ਵੀਹ ਵੀਹ ਤੀਹ ਤੀਹ ਹਜ਼ਾਰ ਵਾਲੀਆਂ ਗਾਈਆਂ ਹੀ ਦੇ ਦਈਏ, ਤਾਂ ਕਿ ਉਹ ਵਿਚਾਰੇ ਆਪਦੇ ਘਰਾਂ ਦੇ ਵਿੱਚ ਰੁਜ਼ਗਾਰ ਚਲਾਉਂਦੇ ਹੋ ਜਾਣ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਭਰਾ ਸੇਵਾ ਕਰਨੀ ਚਾਹੁੰਦੇ ਆ ਬਾਈ, ਹੁਣ ਮੌਕਾ, ਅਸਲੀ ਸੇਵਾ ਇੱਥੇ ਲੱਗਣੀ ਆ ਬਾਈ। ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ, ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਆ ਜੇ ਮਿੱਤਰੋ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਠੀਕ ਆ ਬਾਈ, ਇਹਨੂੰ ਭਰਾ ਦੂਗਾ ਗਾਂ ਨੂੰ, ਅਗਲੀ ਕਾਰਵਾਈ ਤੁਹਾਡੇ ਹੱਥ ਆ।